ਸਭ ਤੋਂ ਪਹਿਲਾਂ ਮੈਂ ਇਹ ਬੇਨਤੀ ਕਰਦਾ ਕਿ ਸਾਡੇ ਬਜਵਾੜੇ ਦੇ ਵਿੱਚ ਚਾਹੇ ਉਹ ਕਿਸੇ ਵੀ ਸਟੇਟ ਦਾ ਪ੍ਰਵਾਸੀ ਹੈਗਾ, ਜਿਨ੍ਹਾਂ ਦੇ ਵੀ ਉਹ ਘਰਾਂ ਦੇ ਵਿੱਚ ਕਿਰਾਏ ਤੇ ਰਹਿ ਰਹੇ ਆ, ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹ ਆਪਣੇ ਜਿਹੜੇ ਮਕਾਨ ਹੈਗੇ ਆ, ਜਲਦ ਤੋਂ ਜਲਦ ਇਹਨਾਂ ਪ੍ਰਵਾਸੀਆਂ ਤੋਂ ਖਾਲੀ ਕਰਾ ਲਏ ਜਾਣ। ਇਸ ਕਰਕੇ ਬਿਨਾਂ ਕਾਗਜ਼ਾਂ ਤੋਂ, ਬਿਨਾਂ ਆਇਡੈਂਟੀਟੀ ਤੋਂ ਜਿਹੜਾ ਵੀ ਪ੍ਰਵਾਸੀ ਬਜਵਾੜੇ ਦੇ ਵਿੱਚ ਰਹਿ ਰਿਹਾ, ਉਹਨਾਂ ਨੂੰ ਅਸੀਂ ਕੁਝ ਦਿਨ ਦਾ ਸਮਾਂ ਦੇਵਾਂਗੇ, ਉਹ ਸਾਡਾ ਜਿਹੜਾ ਹੈਗਾ ਬਜਵਾੜਾ ਛੱਡ ਕੇ ਜਾ ਸਕਦੇ ਆ। ਇੱਕ ਚੀਜ਼ ਹੋਰ, ਕਿਸੇ ਵੀ ਪ੍ਰਵਾਸੀ ਦਾ ਜੇ ਕੋਈ ਬੰਦਾ ਸੋਚ ਰਿਹਾ ਕਿ ਮੇਰਾ ਰਿਸ਼ਤੇਦਾਰ ਬਜਵਾੜੇ ਦੇ ਵਿੱਚ ਆ ਗਿਆ, ਚਾਹੇ ਉਹ ਕਿਸੇ ਵੀ ਸਟੇਟ ਚੋਂ ਆਇਆ, ਤੇ ਅਸੀਂ ਉਹਦੇ ਇੱਥੇ ਡਾਕੂਮੈਂਟ ਬਣਾ ਦੇਣੇ ਆ, ਕਿਉਂਕਿ ਇਹਨਾਂ ਪ੍ਰਵਾਸੀਆਂ ਦੇ ਇਹਨਾਂ ਦੇ ਸ਼ਹਿਰ ਦੇ ਵਿੱਚ ਵੀ ਕਾਗਜ਼ਾਤ ਬਣੇ ਹੁੰਦੇ ਆ ਔਰ ਇਹ ਪੰਜਾਬ ਦੇ ਵਿੱਚ ਆ ਕੇ ਇੱਥੇ ਵੀ ਆਧਾਰ card, PAN card, voter card, ਨੀਲੇ ਕਾਰਡ ਤੱਕ ਵੀ ਜਿਹੜੇ ਆ ਉਹਨਾਂ ਦੇ ਇੱਥੇ ਬਣ ਚੁੱਕੇ ਆ। ਸੋ ਇਸ ਕਰਕੇ ਜਿੰਨਾ ਚਿਰ ਸਾਡੀ ਪੰਚਾਇਤ ਰਹੂਗੀ, ਕਿਸੇ ਵੀ ਪ੍ਰਵਾਸੀ ਦਾ, ਚਾਹੇ ਉਹ ਆਧਾਰ ਕਾਰਡ ਆ, ਚਾਹੇ ਪੈਨ ਕਾਰਡ ਆ, ਚਾਹੇ ਵੋਟਰ ਕਾਰਡ ਆ, ਚਾਹੇ ਉਹ ਕੋਈ ਵੀ ਸਰਕਾਰੀ ਦਸਤਾਵੇਜ਼ ਆ, ਉਹਦੇ ਤੇ ਸਾਡੀ ਪੰਚਾਇਤ ਸਾਈਨ ਨਹੀਂ ਕਰੂਗੀ, ਉਹਨੂੰ ਤਸਦੀਕ ਨਹੀਂ ਕਰੂਗੀ। ਚਾਹੇ ਫਿਰ ਇਹਨਾਂ ਨੇ ਕੋਈ ਪਲਾਟ ਖਰੀਦਣਾ ਹੋਵੇ, ਚਾਹੇ ਕੋਈ ਜ਼ਮੀਨ ਲੈਣੀ ਹੋਵੇ, ਜਾਂ ਫਿਰ ਇਹਨਾਂ ਨੇ ਕੋਈ ਮਕਾਨ ਕਿਰਾਏ ਤੇ ਲੈਣਾ ਹੋਵੇ, ਬਿਨਾਂ ਪੰਚਾਇਤ ਦੀ ਮਨਜ਼ੂਰੀ ਤੋਂ ਕਿਸੇ ਵੀ ਪ੍ਰਵਾਸੀ ਨੂੰ ਬਜਵਾੜੇ ਦੇ ਵਿੱਚ ਮਕਾਨ ਕਿਰਾਏ ਤੇ ਨਹੀਂ ਦਿੱਤਾ ਜਾਊਗਾ। ਪਹਿਲਾਂ ਉਹਦੀ ਪੂਰੀ ਪਛਾਣ ਹੋਊਗੀ, ਉਹਦੀ ਪੂਰੀ ਆਇਡੈਂਟੀਟੀ ਹੋਊਗੀ, ਉਸ ਤੋਂ ਬਾਅਦ ਹੀ ਅਸੀਂ ਪੰਚਾਇਤ ਫੈਸਲਾ ਲਊਗੀ ਕਿ ਇਸ ਬੰਦੇ ਨੂੰ ਇੱਥੇ ਰੱਖਣਾ ਜਾਂ ਨਹੀਂ ਰੱਖਣਾ। ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਜਿੰਨੇ ਵੀ ਪ੍ਰਵਾਸੀ ਸਾਡੇ ਬਜਵਾੜੇ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਥੋੜੇ ਦਿਨਾਂ ਦਾ ਸਮਾਂ ਅਸੀਂ ਦੇ ਰਹੇ ਹਾਂ ਆਪਣੀ ਪੰਚਾਇਤ ਵੱਲੋਂ। ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਉਹ ਆਪਣੇ ਜਿਹੜੇ ਵੀ ਸਟੇਟ ਦੇ ਉਹ ਹੈਗੇ, ਉੱਥੇ ਆਪਣੇ ਵਾਪਸ ਚਲੇ ਜਾਣ। ਕਿਉਂ? ਕਿਉਂਕਿ ਜੋ ਸਿਸਟਮ ਸਾਡੇ ਪੰਜਾਬ ਦਾ ਚੱਲ ਪਿਆ ਆ, ਇਹਨਾਂ ਪ੍ਰਵਾਸੀਆਂ ਨੇ ਜਿਹੜਾ ਸਿਸਟਮ ਸਾਡੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰ ਦਿੱਤਾ। ਇਸ ਕਰਕੇ ਜਿਹੜੀ ਲੜਾਈ ਸਾਨੂੰ ਅੱਜ ਤੋਂ 6 ਮਹੀਨੇ ਜਾਂ ਸਾਲ ਬਾਅਦ ਉਹ ਫੇਰ ਦੁਬਾਰਾ ਲੜਨੀ ਪਊਗੀ, ਉਹ ਅਸੀਂ ਲੜਾਈ ਜਿਹੜੀ ਆ ਉਹ ਅਸੀਂ ਅੱਜ ਤੋਂ ਹੀ ਸ਼ੁਰੂ ਕਰਦੇ ਹਾਂ। ਇਸ ਕਰਕੇ ਪ੍ਰਵਾਸੀਆਂ ਨੂੰ ਬੇਨਤੀ ਆ ਕਿ ਭਾਈ ਆਪਣੇ ਆਪਣੇ ਜਿੱਥੋਂ ਵੀ ਤੁਸੀਂ ਸਟੇਟ ਤੋਂ ਆਏ ਆ, ਵਾਪਸ ਚਲੇ ਜਾਓ। ਤੁਹਾਡਾ ਕੋਈ ਵੀ ਕਾਗਜ਼ਾਤ ਬਜਵਾੜੇ ਦੇ ਵਿੱਚ ਤਸਦੀਕ ਨਹੀਂ ਹੋਊਗਾ। ਸੋ ਇੱਕ ਜਿਹੜੀ ਜ਼ਰੂਰੀ ਬੇਨਤੀ ਹੋਰ ਆ, ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕੱਲ ਪੰਚਾਇਤ ਨੇ ਸਾਡਾ ਜਿਹੜਾ ਜੰਜ ਘਰ ਹੈਗਾ, ਆਮ ਆਦਮੀ ਕਲੀਨਿਕ ਜਿੱਥੇ ਬਣਿਆ ਆ, ਉੱਥੇ 6 ਵਜੇ ਆਮ ਅਜਲਾਸ ਰੱਖਿਆ, ਕਿਉਂਕਿ ਇਹਦੇ ਵਿੱਚ ਸਾਨੂੰ ਆਪਣੇ ਪਿੰਡ ਦਾ ਵੀ ਸਹਿਯੋਗ ਚਾਹੀਦਾ। ਸੋ ਮੈਂ ਸਾਰੇ ਭੈਣਾਂ ਭਰਾਵਾਂ ਬਜ਼ੁਰਗਾਂ ਨੂੰ ਬੇਨਤੀ ਕਰੂੰਗਾ ਕਿ ਕੱਲ 6 ਵਜੇ ਜਿੱਥੇ ਆਮ ਆਦਮੀ ਕਲੀਨਿਕ ਹੈਗੀ ਆ ਜੰਜ ਘਰ, ਉੱਥੇ 6 ਵਜੇ ਪਹੁੰਚ ਕੇ ਸਾਨੂੰ ਇਸ ਚੀਜ਼ ਦਾ ਮਤਲਬ ਸਾਨੂੰ ਪਤਾ ਲੱਗ ਜਾਏ ਕਿ ਵਾਕਈ ਜੇ ਅਸੀਂ ਇਹ ਕੋਈ ਫੈਸਲਾ ਲੈਣ ਜਾ ਰਹੇ ਹਾਂ ਪ੍ਰਵਾਸੀਆਂ ਦੇ ਖਿਲਾਫ, ਤੇ ਸਾਡਾ ਪਿੰਡ ਵੀ ਸਾਡੇ ਨਾਲ ਹੈਗਾ। ਸੋ ਕੱਲ੍ਹ 6 ਵਜੇ ਪੰਚਾਇਤ ਨੇ ਇੱਕ ਆਮ ਇਜਲਾਸ ਰੱਖਿਆ ਆ। ਸੋ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਕਿ ਜੰਜ ਘਰ ਦੇ ਵਿੱਚ ਪਹੁੰਚ ਕੇ ਇਸ ਚੀਜ਼ ਦੇ ਉੱਤੇ ਆਪਾਂ ਡਟ ਕੇ ਸਾਰੇ ਜਣੇ ਰਲ ਕੇ ਮੋਹਰ ਲਾਈਏ ਕਿ ਵਾਕਈ ਜਿਹੜਾ ਹੈਗਾ ਸਾਨੂੰ ਆਉਣ ਵਾਲੀ ਪੀੜ੍ਹੀ ਨੂੰ ਸਾਡੀ ਨੂੰ ਇਹਨਾਂ ਪ੍ਰਵਾਸੀਆਂ ਤੋਂ ਖਤਰਾ ਆ। ਸੋ ਇਸ ਕਰਕੇ ਉੱਥੇ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।